ਅਖੀਰਕਾਰ ਗੁਰੂ ਨਗਰੀ ਅੰਮ੍ਰਿਤਸਰ ਚ ਹੋਣ ਵਾਲੀ ਗੇ ਪਰੇਡ ਨੂੰ ਰੱਦ ਕਰ ਦਿੱਤਾ ਗਿਆ ਜੀ ਹਾਂ ਗੇ ਪਰੇਡ ਜੋ ਕਿ 27 ਅਪ੍ਰੈਲ ਨੂੰ ਹੋਣ ਜਾ ਰਹੀ ਸੀ ਉਸ ਨੂੰ ਕੈਨਸਲ ਕਰ ਦਿੱਤਾ ਗਿਆ ਇਸ ਦੀ ਜਾਣਕਾਰੀ ਖੁਦ ਗੇ ਪਰੇਡ ਦੇ ਪ੍ਰਬੰਧਕਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਦਿੱਤੀ ਗਈ ਹੈ ਜ਼ਿਕਰਯੋਗ ਹੈ ਕਿ ਨਿਹੰਗ ਸਿੰਘਾਂ ਵੱਲੋਂ ਪ੍ਰਸ਼ਾਸਨ ਅਤੇ ਪ੍ਰਬੰਧਕਾਂ ਨੂੰ ਤਿੱਖੀ ਚੇਤਾਵਨੀ ਦਿੱਤੀ ਗਈ ਸੀ ਜਿਸ ਤੋਂ ਬਾਅਦ ਗੇ ਪਰੇਡ ਦੇ ਪ੍ਰਬੰਧਕਾਂ ਵੱਲੋਂ ਖੁਦ ਹੀ ਇਸ ਨੂੰ ਰੱਦ ਕਰਨ ਦਾ ਫੈਸਲਾ ਕੀਤਾ ਗਿਆ ਹੈ ਉਦਰ ਕੇਪਰੇਡ ਰੱਦ ਹੋਣ ਤੋਂ ਬਾਅਦ ਸਿੱਖ ਜਥੇਬੰਦੀ ਦੇ ਆਗੂ ਪਰਮਜੀਤ ਸਿੰਘ ਅਕਾਲੀ ਨੇ ਸਮੂਹ ਸੰਗਤਾਂ ਦੇ ਸਹਿਯੋਗ ਲਈ ਉਹਨਾਂ ਦਾ ਧੰਨਵਾਦ ਕੀਤਾ ਹੈ ਉਹਨਾਂ ਕਿਹਾ ਕਿ ਜੇਕਰ ਭਵਿੱਖ ਵਿੱਚ ਵੀ ਅਜਿਹੇ ਕੋਈ ਸ਼ਰਾਰਤਾਂ ਹੁੰਦੀਆਂ ਨੇ ਤਾਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 27 ਅਪ੍ਰੈਲ ਵਾਲੇ ਦਿਨ ਇੱਕ ਗੇ ਪ੍ਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ ਗੇਪ ਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਬਖਾਉਣਾ ਯੋਧਿਆਂ ਦੀ ਸੂਰਬੀਰਾਂ ਦੀ ਸ਼ਹੀਦਾਂ ਦੀ ਇਹ ਧਰਤੀ ਆ ਪੰਜਾਬ ਦਾ ਹਰ ਵਸਿੰਦਾ ਯੋਧਾ ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ ਯੋਧਿਆਂ ਨੇ ਸਿਰ ਦਿੱਤੇ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਲੜੇ ਨੇ ਜੁੰਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਜੇਪ ਰੇਡ ਭਾਵ ਪੰਜਾਬ ਦੀ ਨੌਜਵਾਨੀ ਨਾ ਮਰਦ ਦਿਖਾਉਣ ਦੀ ਕੋਸ਼ਿਸ਼ ਪਰ ਜਾਗਦਿਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ ਸਿੱਖਾਂ ਨੇ ਡੱਟ ਕੇ ਪੰਥ ਨੇ ਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਪਤਾ ਲੱਗ ਗਿਆ ਉਹਨਾਂ ਨੂੰ ਕਿ ਖਾਲਸਾ ਜਿਉਂਦਾ ਜਾਗਦਾ ਇਹੋ ਜਿਹੀ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਰੀ ਹੋਣ ਦਿੱਤੀਆਂ ਨੇ ਨਾ ਗਾਉਣ ਦੇਾਂਗੇ ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ ਡਟ ਕੇ ਵਿਰੋਧ ਕਰਦੇ ਸੀ ਕਰਾਂਗੇ ਅਸੀਂ ਆਪਣਾ ਫਰਜ ਸਮਝਦੇ ਹੋਇਆ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ ਨਾ ਬੰਦ ਕੀਤਾ ਅਸੀਂ ਆਪ ਰੋਕਾਂਗੇ ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ ਇਹ ਅਸੀਂ ਭੇਡਾਂ ਚਾਰ ਵਾਸਤੇ ਡਾਂਗਾ ਨਹੀਂ ਰੱਖੀਆਂ ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀ ਜਾਣਗੇ ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ ਸਾਡੇ ਪੰਜਾਬ ਦੀ ਨੌਜਵਾਨੀ ਲੱਚਰ ਦਾ ਸ਼ਿਕਾਰ ਹੋ ਰਹੀ ਆ ਸਾਡੀਆਂ ਧੀਆਂ ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ ਨੇ ਯੋਧੇ ਸੁਰਮੇ ਪੈਦਾ ਕਰਨੇ ਨੇ ਉਹ ਟਿਕਟੋਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਰਚ ਰਹੀਆਂ ਨੇ ਭਾਵੇਂ ਗਿਣਤੀ ਘਟਿਆ ਪਰ ਇਹ ਅੱਗ ਆ ਤੇ ਇਹ ਉਹ ਅੱਗ ਆ ਜਿਹੜੀ ਵਾਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ ਇਸ ਕਰਕੇ ਬੇਨਤੀ ਆ ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਹਰ ਇੱਕ ਸਿੱਖ ਨੇ ਜਥੇਬੰਦੀਆਂ ਦੇ ਫੋਨ ਆਏ ਨੌਜਵਾਨਾਂ ਦੇ ਖਾਸ ਕਰਕੇ ਬੜੇ ਨੰਬਰ ਆਏ ਬਤ ਨੌਜਵਾਨ ਸੇ ਭਾਵੇਂ ਅੱਜ ਵੀ ਮਿਲੇ ਉਹਨਾਂ ਨੇ ਬੜਾ ਸਾਥ ਦਿੱਤਾ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਬਾਬਾ ਜੀ ਤੁਹਾਡੇ ਨਾਲ ਆ ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ ਜਿਹੜੀ ਅਸੀਂ ਆਵਾਜ਼ ਚੱਕੀ ਸੀ ਉਹ ਸਾਡਾ ਫਰਜ਼ ਸੀ ਤੇ ਗਾਂ ਵੀ ਆਪਣਾ ਫਰਜ਼ ਪੂਰਾ ਕਰਦੇ ਰਵਾਂਗੇ ਇਹ ਗੰਦ ਇੱਥੇ ਸਿਰਫ ਜੇ ਪ੍ਰੇਡ ਦੀ ਗੱਲ ਨਹੀਂ ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋਰ ਨੇ ਸੋ ਰੋਹ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ ਗੇਪ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸੋਸ਼ਲ ਤੇ ਕੈਨਸਲ ਕਰ ਦਿੱਤੀ ਪਰ ਅਸੀਂ ਸੁਚੇਤ ਰਹਿਣਾ ਧਿਆਨ ਰੱਖਣਾ ਵੀ ਇਦਾਂ ਦੀ ਛਰਾਬ ਦੁਬਾਰਾ ਪੰਜਾਬ 'ਚ ਨਾ ਹੋਵੇ ਖਾਸ ਕਰਕੇ ਅਮਰਸਰ ਸਾਹਿਬ ਦੇ ਵਿੱਚ ਜਿਹੜੀ ਇਹ ਪ੍ਰੇਅਰ ਕੈਨਸਲ ਹੈ ਭਾਵੇਂ ਫਿਰ ਵੀ 27 ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਕਿ ਕੋਈ ਛਰਾਬ ਤੇ ਨਾ ਕਰ ਸਕੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਦਾਸੀ ਇਹ ਕਿ ਪਹਿਲਾ ਹੈ 27 April ਨੂੰ ਗੇ ਪਰੇਡ ਹੋਣ ਵਾਲੀ ਸੀ ਇਹ ਪਰੇਡ ਅੰਮ੍ਰਿਤਸਰ ਦੇ ਰੋਜ਼ ਗਾਰਡਨ ਵਿੱਚ ਰੱਖੀ ਗਈ ਸੀ ਦਰਸਲੇ ਸੱਦਾ ਪੱਤਰ ਜਿਸ ਤੋਂ ਬਾਅਦ ਨਿਹੰਗ ਸਿੰਘਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਸੀ ਨਿਹੰਗ ਸਿੰਘ ਜਥੇਬੰਦੀਆਂ ਨੇ ਆਖਿਆ ਸੀ ਕਿ ਅੰਮ੍ਰਿਤਸਰ ਗੁਰੂ ਨਗਰੀਏ ਅਤੇ ਇਹ ਨਗਰੀ ਧਰਮ ਦੀ ਨਗਰੀ ਹੈ ਜਿੱਥੇ ਕਿ ਅਜਿਹੇ ਆ ਸ਼ਰਾਰਤਾਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਸੈਂਟਰਲ ਪੰਜਾਬ ਟੀਵੀ